ਜਦੋਂ ਸਫਾਈ ਕਰਮਚਾਰੀ ਨੂੰ ਪੁੱਛਿਆ ਗਿਆ ਕੀ ਹੋਇਆ, ਤੇ ਉੱਥੇ ਜਿਹੜੀ ਸੀਗੀ ਇੱਕ ਲੇਡੀਜ਼ ਆਪਣੀ ਜਾਨ ਬਚਾਉਣ ਲਈ ਤੜਫ ਰਹੀ ਸੀ, ਜਿਹਦਾ ਰਾਈਟ ਹੈਂਡ ਔਰ ਰਾਈਟ ਸਾਈਡ ਦੀ ਲੈਗ ਬੋਡੀ ਪਾਰਟ ਤੋਂ ਸੈਪਰੇਟ ਹੋ ਚੁੱਕੀ ਸੀ।
ਅਮੇਜ਼ਿੰਗ ਟੀਵੀ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਲੁਧਿਆਣਾ ਦੇ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਅਸੀਂ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਲੁਧਿਆਣਾ ਦੇ ਸਾਢੇ ਸੱਤ ਵਜੇ, ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਇੱਕ ਵਰਧਮਾਨ ਚੌਂਕ ਦੇ ਵਿੱਚ ਦਰਦਨਾਕ ਹਾਦਸਾ ਵਾਪਰਦਾ। ਟਿੱਪਰ ਨੇ ਜਿਹੜੀ ਆ ਇੱਕ ਫੇਟ ਮਾਰੀ ਆ ਟੀਚਰ ਨੂੰ, ਜਿਹੜੀ ਸਕੂਲ ਦੀ ਦੱਸੀ ਜਾ ਰਹੀ ਕਿ ਨਿੱਜੀ ਸਕੂਲ ਦੇ ਵਿੱਚ ਟੀਚਰ ਸੀ, ਪੜ੍ਹਾਉਂਦੀ ਸੀ, ਲੇਕਿਨ ਤਿੰਨ ਮਹੀਨੇ ਹਾਲਾਂਕਿ ਵਿਆਹ ਨੂੰ ਹੋਏ ਸੀ। ਲੇਕਿਨ ਉਸ ਤੋਂ ਬਾਅਦ ਅ, ਵਰਧਮਾਨ ਚੌਂਕ ਦੇ ਵਿੱਚ ਜਿਹਦਾ ਸਵੇਰੇ ਸਾਢੇ ਸੱਤ ਵਜੇ ਦੇ ਹਾਦਸਾ ਵਾਪਰਦਾ, ਟਿੱਪਰ ਦੇ ਨਾਲ ਉਹ ਹਾਦਸਾ ਵਾਪਰਦਾ। ਲੇਕਿਨ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਉਸ ਟਿੱਪਰ ਨੂੰ ਜਿਹੜਾ ਹੁਣ ਲਿਆ ਕੇ ਮੌਕੇ ਤੇ ਕ- ਵਿੱਚ ਲਿਆਇਆ ਗਿਆ। ਲੇਕਿਨ ਉਸ ਤੋਂ ਬਾਅਦ ਜੋ ਡਿਵੀਜ਼ਨ ਨੰਬਰ ਸੱਤ ਦੇ ਐਸਐਚਓ ਸਾਹਿਬ ਨੇ ਸਾਡੇ ਸਾਡੇ ਨਾਲ ਗੱਲ ਮੌਜੂ- ਮੌਜੂਦ ਨੇ, ਸੋ ਗੱਲਬਾਤ ਕਰਾਂਗੇ ਉਹਨਾਂ ਦਾ ਨਾਲ, ਪੂਰਾ ਮਾਮਲਾ ਜਾਣਾਂਗੇ। ਸੋ ਨੀਤੂ ਵੋਰਾ ਮੈਡਮ ਦਾ ਬਹੁਤ ਬਹੁਤ ਧੰਨ- ਧੰਨਵਾਦ ਕਰਾਂਗੇ, ਜਿਹੜਾ ਇੱਕ ਮੌਕੇ ਤੇ ਉਹਨਾਂ ਨੂੰ, ਲੇਡੀਜ਼ ਨੂੰ ਜਿਹੜਾ ਆ, ਮਹਿਲਾ ਨੂੰ ਜਿਹੜਾ ਲਿਆ ਕੇ ਸੀਐਮਸੀ ਦੇ ਵਿੱਚ ਐਡਮਿਟ ਕਰਾਇਆ ਗਿਆ, ਲੇਕਿਨ ਉਹਨਾਂ ਦਾ ਇੱਕ ਇਲਾਜ ਜਿਹੜਾ ਆ ਸੀਐਮਸੀ ਹਸਪੀਟਲ ਦੇ ਵਿੱਚ ਚੱਲ ਰਿਹਾ। ਲੇਕਿਨ ਆਓ ਗੱਲਬਾਤ ਕਰਦੇ ਹਾਂ ਉਸ ਪਰਿਵਾਰ ਦੇ ਨਾਲ ਵੀ। ਮੈਮ ਨੀਤੂ ਵੋਰਾ ਜੀ, ਜੋ ਡਿਵੀਜ਼ਨ ਨੰਬਰ ਸੱਤ ਦੇ ਐਸਐਚਓ ਸਾਹਿਬ ਹੈਗੇ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਸੋ ਪੂਰੀ ਜਾਣਕਾਰੀ ਲੈਂਦੇ ਹਾਂ ਅਮੇਜ਼ਿੰਗ ਟੀਵੀ ਚੈਨਲ ਦੇ ਰਾਹੀਂ।
ਮੇਰਾ ਸ਼ੁਭ ਨਾਮ ਰੋਬਿਨ ਹੈ ਜੀ।
ਸਰ, ਸਵੇਰੇ ਵਰਧਮਾਨ ਚੌਂਕ 'ਚ ਜਿਹੜਾ ਹਾਦਸਾ ਹੋਇਆ, ਕੀ ਸੀਗਾ ਮੈਟਰ ਤੇ ਤੁਸੀਂ ਕੀ ਲੱਗਦੇ ਸੀ?
ਮੈਂ ਉਹਨਾਂ ਦਾ ਜੀਜੇ ਆ, ਬ੍ਰਦਰ ਇਨ ਲਾਅ ਮੇਰੇ, ਉਹਨਾਂ ਦੀ ਵਾਈਫ ਹੈ ਮੇਰੇ। ਤੇ ਸਵੇਰੇ ਸਕੂਲ ਲਈ ਜਾਂਦੇ ਸੀ ਡਿਊਟੀ। ਜਿਸ ਸਾਨੂੰ ਇੰਸੀਡੈਂਟ ਦੱਸਿਆ ਮੈਮ ਨੇ ਕਿ ਪਿੱਛੇ ਟਿੱਪਰ ਨੇ ਹਿੱਟ ਕੀਤਾ ਉਹਨਾਂ ਨੂੰ ਤੇ ਹੈਂਡ ਦਾ ਥੋੜ੍ਹਾ ਇਸ਼ੂ ਆਇਆ ਵਾ, ਕੱਟ ਆਫ ਹੋਇਆ ਵਾ ਤੇ ਲੈਗ 'ਤੇ ਉਹਨਾਂ ਦੀ ਪੇਨ ਜ਼ਿਆਦਾ ਹੋਇਆ ਵਾ, ਮੇਜਰ ਹੋਈ ਹੈ ਇੰਸੀਡੈਂਟ। ਤੇ ਮਾਰਨਿੰਗ ਵੀ ਸਕੂਲ ਵਗੈਰਾ ਜਿਵੇਂ ਜਾਂਦੇ, ਉਹ ਮੇਨ ਪਾਰਟ ਉਹ ਆ ਵਰਧਮਾਨ ਚੌਂਕ, ਮੇਨ ਚੌਂਕ ਆ, ਉਹਦੇ ਲਾਗੇ ਚਾਰ ਸਕੂਲ ਹੈਗੇ ਆ। ਨਾ ਉੱਥੇ ਮਾਰਨਿੰਗ ਕੋਈ ਲਾਈਟਿੰਗਸ ਵਗੈਰਾ ਦਾ ਇਸ਼ੂ ਹੈਗਾ ਵਾ, ਲਾਈਟਾਂ ਵੀ ਨਹੀਂ ਚੱਲਦੀਆਂ। ਤੇ ਉਸ ਤੋਂ ਬਾਅਦ ਨਾ ਕੋਈ ਪੁਲਿਸ ਪ੍ਰਸ਼ਾਸਨ ਹੈਗੀ ਉੱਥੇ ਜਿਹੜੀ ਖੜ੍ਹੀ ਹੋਵੇ ਉੱਥੇ ਕਿ ਬੱਚਿਆਂ ਨੂੰ ਕ੍ਰੋਸ ਰੋਡ ਕ੍ਰੋਸ ਕਰਾ ਰਹੇ, ਕੋਈ ਉੱਥੇ ਹੈ ਨਹੀਂ ਇੱਦਾਂ ਦੀ ਸੇਫਟੀ ਹੈ ਹੀ ਨਹੀਂ। ਕਿ ਮੇਰੀ ਵੀ ਗੁੜੀਆ ਜਾਂਦੀ ਸੀਗੀ ਉੱਥੇ, ਉਨਤਾਲੀ ਸੈਕਟਰ ਪੜ੍ਹਦੇ ਆ, ਤੇ ਕੋਈ ਸੇਫਟੀ ਬਿਲਕੁਲ ਨਹੀਂ ਹੈਗੀ ਬੱਚਿਆਂ ਲਈ ਜਾਂ ਲੇਡੀਜ਼ ਲਈ ਕਿ ਜਿਵੇਂ ਟਰੱਕ ਜਾਂਦੇ ਆ।
ਪਰਿਵਾਰ ਨੂੰ ਕਦੋਂ ਪਤਾ ਲੱਗਿਆ ਸੀ ਇਹ ਹਾਦਸਾ ਹੋਇਆ? ਤੇ ਪਰ ਜਿੱਦਾਂ ਨੀਤੂ ਵੋਰਾ ਮੈਡਮ ਨੇ ਦੱਸਿਆ ਕਿ ਮੈਂ ਖੁਦ ਇਹਨਾਂ ਨੂੰ ਸੀਐਮਸੀ ਵਿੱਚ ਲੈ ਕੇ ਆਈ ਹਾਂ, ਤੇ ਤੇ ਪਰਿਵਾਰ ਪਹੁੰਚਿਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਇਨਸੀਡੈਂਟ ਤੋਂ ਬਾਅਦ ਦਸ ਮਿੰਟ ਬਾਅਦ ਹੀ ਫੋਨ ਆਇਆ ਸੀਗਾ ਅੰਕਲ ਜੀ ਨੂੰ ਤੇ ਨਾਲ ਹੀ ਉਹ ਪਹੁੰਚ ਗਏ ਸੀਗੇ ਤੇ ਉਸ ਤੋਂ ਬਾਅਦ ਮੈਮ ਲੈ ਕੇ ਆਏ ਗੱਡੀ 'ਚ ਆਪਣੇ ਉੱਥੇ ਸੀ ਐਮ ਸੀ ਆਏ ਆ।
ਆਏ ਦਿਨ ਲਗਾਤਾਰ ਟਿੱਪਰ ਜਿਹੜੇ ਨੇ ਲਗਾਤਾਰ ਬੜੇ ਸਪੀਡਾਂ ਦੇ ਨਾਲ ਦੌੜ ਰਹੇ ਨੇ, ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਇੱਧਰ ਉੱਧਰ ਡਰਾਈਵਰ ਜਿਹੜੇ ਨੇ ਮੌਕੇ ਤੋਂ ਭੱਜ ਜਾਂਦੇ ਨੇ। ਤੇ ਕੀ ਕਾਰਵਾਈ ਚਾਹੁੰਦੇ ਹੋ ਇਸ ਤਰੀਕੇ ਨਾਲ?
ਕਾਰਵਾਈ ਇਹਨਾਂ ਦੇ ਸਖਤ ਕੀਤੀ ਜਾਵੇ। ਇਹਨਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਕਲੀਨਰ ਚਾਹੀਦਾ ਇੱਕ ਨਾਲ, ਜਾਂ ਤਾਂ ਨਾਲ ਇਹਨਾਂ ਨੂੰ ਪ੍ਰੋਵਾਈਡ ਕਰਨ, ਕੋਈ ਪਰਸਨ ਨਾਲ ਹੋਵੇ, ਕਿ ਨਾਲੇ ਸਪੀਡ ਲਿਮਿਟ ਇਹਨਾਂ ਦੀ ਥੋੜ੍ਹੀ ਸਹੀ ਕੀਤੀ ਜਾਵੇ, ਕਿ ਜਿਵੇਂ ਸਵੇਰੇ ਸਵੇਰੇ ਭਜਾਉਂਦੇ ਨੇ, ਕਿ ਇਹਨਾਂ ਨੇ ਨਸ਼ੇ ਕੀਤੇ ਹੁੰਦੇ ਇਹਨਾਂ ਨੇ, ਉਹਨਾਂ ਦੇ ਵੀ ਥੋੜ੍ਹਾ ਜਿਹਾ ਕਰੇ ਪ੍ਰਸ਼ਾਸਨ ਕੰਟਰੋਲ ਕਰਨ ਕੁਛ।
ਕੀ ਨਾਮ ਹੈ ਜੀ?
ਨਮਸਕਾਰ ਜੀ, ਮੈਂ ਨੀਤੂ ਵੋਹਰਾ, ਆਮ ਆਦਮੀ ਪਾਰਟੀ ਜਨਰਲ ਸਕੱਤਰ ਪੰਜਾਬ।
ਜੀ ਮੈਡਮ, ਇੱਕ ਚੰਡੀਗੜ੍ਹ ਰੋਡ ਤੇ ਵਰਧਮਾਨ ਚੌਂਕ ਦੇ ਵਿੱਚ ਸਵੇਰੇ ਇੱਕ ਹਾਦਸਾ ਹੋਇਆ, ਕੀ ਮੈਂ ਮਾਮਲਾ ਕੀ ਸੀਗਾ ਸਾਰਾ ਮੈਮ?
ਸਕੂ ਸਵੇਰੇ ਮੈਂ ਆਪਣੇ ਬੇਟੇ ਨੂੰ ਸਕੂਲੋਂ ਛੱਡ ਕੇ ਆ ਰਹੀ ਸੀ ਅਤੇ ਕਾਫੀ ਜਾਮ ਸੀਗਾ ਉੱਥੇ। ਮੇਰੇ ਖਿਆਲ ਘੱਟੋ ਘੱਟ ਨਾ ਨਾ ਕਰਦੇ ਵੀ ਸੌ ਤੋਂ ਉੱਪਰ ਗੱਡੀਆਂ ਖੜ੍ਹੀਆਂ ਸੀ ਚਾਰੋਂ ਚੌਂਕ ਦੇ ਸਾਈਡ 'ਤੇ। ਜਦੋਂ ਸਫਾਈ ਕਰਮਚਾਰੀ ਨੂੰ ਪੁੱਛਿਆ ਗਿਆ ਕੀ ਹੋਇਆ, ਤੇ ਉੱਥੇ ਜਿਹੜੀ ਸੀਗੀ ਇੱਕ ਲੇਡੀਜ਼ ਆਪਣੀ ਜਾਨ ਬਚਾਉਣ ਲਈ ਤੜਫ ਰਹੀ ਸੀ, ਜਿਹਦਾ ਰਾਈਟ ਹੈਂਡ ਔਰ ਰਾਈਟ ਸਾਈਡ ਦੀ ਲੈਗ ਬੋਡੀ ਪਾਰਟ ਤੋਂ ਸੈਪਰੇਟ ਹੋ ਚੁੱਕੀ ਸੀ, ਜਿਹਦੇ 'ਚੋਂ ਥੰਮ ਤਾਂ ਬਿਲਕੁਲ ਹੀ ਖਤਮ ਹੋ ਚੁੱਕਾ ਸੀਗਾ। ਅਤੇ ਦੇਖਣ 'ਤੇ ਇਹ ਲੱਗ ਰਿਹਾ ਸੀ ਲੋਕ ਇਮੋਸ਼ਨਲੈਸ ਹੋ ਚੁੱਕੇ ਨੇ ਬਿਲਕੁਲ। ਉਹਨਾਂ ਦੇ ਆਲੇ ਦੁਆਲੇ ਗੱਡੀਆਂ ਨਿਕਲ ਰਹੀਆਂ ਸੀ।
ਓਕੇ।
ਪੁੱਛ ਕੇ ਫਿਰ ਸਫਾਈ ਕਰਮਚਾਰੀ ਅਤੇ ਕੁਛ ਲੋਕਾਂ ਨੇ ਮੇਰੀ ਹੈਲਪ ਕਰਕੇ ਪੂਰਾ ਏਰੀਆ ਉੱਥੇ ਜਿਹੜਾ ਟਰੈਫਿਕ ਸੀਗਾ ਉਹ ਰੋਕਿਆ ਗਿਆ। ਉਸ ਤੋਂ ਬਾਅਦ ਮੇਰੀ ਗੱਡੀ ਅੱਗੇ ਆਈ, ਅਸੀਂ ਗੱਡੀ 'ਚ ਪਾ ਕੇ ਮੈਮ ਨੂੰ ਲੈ ਕੇ ਆਏ ਹਾਂ ਅਤੇ ਹੁਣ ਮੈਮ ਸੇਫ ਨੇ। ਅਤੇ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਸਾਰੇ ਲੋਕਾਂ ਨੂੰ ਕਿ ਪਲੀਜ਼, ਉਹਦੇ ਵਿੱਚ ਸਾਡਾ ਕੋਈ ਫੈਮਿਲੀ ਮੈਂਬਰ ਵੀ ਹੋ ਸਕਦਾ ਸੀਗਾ, ਅਤੇ ਸਾਨੂੰ ਇੰਨਾ ਇਮੋਸ਼ਨਲੈਸ ਹੋ ਕੇ ਨਹੀਂ, ਥੋੜ੍ਹੀ ਜਿਹੀ ਇਨਸਾਨੀਅਤ ਜਗਾਓ। ਜੇ ਉਹਨਾਂ ਨੂੰ ਇਹ ਡਰ ਹੈ ਕਿ ਪੁਲਿਸ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਤੰਗ ਕਰੇਗਾ, ਤੇ ਨਹੀਂ, ਮਾਨ ਸਾਹਿਬ ਦੀ ਸਰਕਾਰ ਵਿੱਚ ਇੱਕ ਨਵੀਂ ਸਕੀਮ ਵੀ ਹੈ ਕਿ ਅਗਰ ਕੋਈ ਹੈਲਪ ਕਰੇਗਾ ਤਾਂ ਉਹਦਾ ਕੋਈ ਬਿਆਨ ਨਹੀਂ ਲਿੱਤਾ ਜਾਏਗਾ, ਸਿਰਫ ਉਹ ਜ਼ਿੰਦਗੀ ਸੇਫ ਕਰੇ ਤੇ ਉਹਦੇ ਲਈ ਇਨਾਮ ਵੀ ਦਿੱਤਾ ਜਾਏਗਾ।
ਮੈਮ, ਕਿੰਨੇ ਵਜੇ ਦਾ ਸਮਾਂ ਸੀ ਤੇ ਕਿਹੜੇ ਸਕੂਲ ਉਹ ਪੜ੍ਹਾਉਂਦੇ ਸੀਗੇ ਤੇ ਕਿੰਨਾ ਕੁ ਸਮਾਂ ਹੋਇਆ ਸੀ ਉਹਨਾਂ ਨੂੰ ਸਕੂਲ 'ਚ ਲੱਗੇ ਹੋਏ?
ਮੇਰੇ ਖਿਆਲ ਸਾਢੇ ਸੱਤ ਪੌਣੇ ਅੱਠ ਵਜੇ ਦਾ ਟਾਈਮ ਸੀਗਾ, ਸਾਢੇ ਸੱਤ ਵਜੇ ਦਾ ਟਾਈਮ ਸੀਗਾ।
ਸਾਢੇ ਸੱਤ ਵਜੇ। ਓਕੇ ਜੀ।
ਅਤੇ ਜਦੋਂ ਅਸੀਂ ਅਸੀਂ ਅੱਠ ਵਜੇ ਤੱਕ ਇੱਥੇ ਹੋਸਪਿਟਲ ਲੈ ਕੇ ਆਏ ਹਾਂ। ਮੇਰੇ ਪਹੁੰਚਣ ਤੋਂ ਪਹਿਲਾਂ ਵੀਹ ਮਿੰਟ ਪਹਿਲਾਂ ਐਕਸੀਡੈਂਟ ਹੋ ਚੁੱਕਾ ਸੀ। ਉਸ ਤੋਂ ਪਹਿਲਾਂ ਵੀਹ ਮਿੰਟ 'ਤੇ ਤੁਸੀਂ ਦੇਖੋ ਕਿੰਨੀਆਂ ਗੱਡੀਆਂ ਆਈਆਂ ਹੋਣੀਆਂ, ਕਿੰਨੀਆਂ ਗੱਡੀਆਂ ਗਈਆਂ ਹੋਣੀਆਂ। ਅਤੇ ਇਹੀ ਅਪੀਲ ਹੈ ਕਿ ਜਿੰਨਾ ਟਾਈਮਲੀ ਪੇਸ਼ੈਂਟ ਨੂੰ ਹੋਸਪਿਟਲ ਪਹੁੰਚਾਇਆ ਜਾਏ, ਅਸੀਂ ਕਿੰਨੀਆਂ ਜ਼ਿੰਦਗੀਆਂ ਸੇਵ ਕਰ ਸਕਦੇ ਹਾਂ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਵੀ ਆਏ ਦਿਨ ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ ਟਿੱਪਰ ਜਿਹੜੇ ਯਮਰਾਜ ਬਣ ਕੇ ਦੌੜ ਰਹੇ ਨੇ? ਵੀ ਪਹਿਲਾਂ ਵੀ ਇੱਕ ਹੁੰਦਲ ਚੌਂਕ ਦੇ ਵਿੱਚ ਇੱਕ ਟਿੱਪਰ ਨੇ ਜਾਨ ਲਈ ਸੀ, ਲੇਕਿਨ ਦੂਸਰਾ ਹਾਦਸਾ ਜਿਹੜਾ ਵੀਰ ਪੈਲੇਸ ਚੌਂਕ ਦੇ ਵਿੱਚ ਵੀ ਹੋਇਆ ਸੀ, ਲੇਕਿਨ ਅੱਜ ਫੇਰ ਤੋਂ ਇੱਕ ਵੱਡਾ ਹਾਦਸਾ ਹੋਣ ਤੋਂ ਫਿਰ ਵੀ ਬਚਾਅ ਹੋ ਗਿਆ। ਚਲੋ ਅਸੀਂ ਕਹਿੰਦੇ ਕਿ ਭੈਣ ਦੀ ਜਾਨ ਬਚ ਗਈ।
ਦੇਖੋ, ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਸੀ ਐਮ ਭਗਵੰਤ ਮਾਨ ਜੀ ਨੇ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਲਾਈ ਹੈ, ਜਿਹੜੀ ਕਿ ਵੀਹ ਵੀਹ ਕਿਲੋਮੀਟਰ 'ਤੇ ਇੱਕ ਸੱਠ ਲੱਖ ਦੀ ਗੱਡੀ ਇੱਕ ਐਸ ਐਚ ਓ ਨੂੰ ਦਿੱਤੀ ਗਈ ਹੈ। ਜਿਹੜੇ ਉਹ ਕਰਮਚਾਰੀ ਨੇ ਉਹਨਾਂ ਨੂੰ ਉਹ ਗੱਡੀਆਂ ਦਿੱਤੀਆਂ ਗਈਆਂ ਤਾਂ ਕਿ ਇਹ ਸਾਨੂੰ ਕਿਸੇ ਦੀ ਵੇਟ ਨਾ ਕਰਨੀ ਪਏ ਅਤੇ ਜਲਦੀ ਤੋਂ ਜਲਦੀ ਜਿਹੜਾ ਹੈ ਪੇਸ਼ੈਂਟ ਨੂੰ ਹੋਸਪਿਟਲ ਪਹੁੰਚਾਇਆ ਜਾਏ। ਅੱਗੇ ਰੇਸ਼ੋ ਸੱਤਰ ਵਿੱਚੋਂ ਰੋਜ਼ ਦੀਆਂ ਸੱਤਰ ਜਾਨਾਂ ਜਾਂਦੀਆਂ ਸੀ, ਜਿਹੜੀ ਰੇਸ਼ੋ ਹੁਣ ਘੱਟ ਕੇ ਸੱਤ 'ਤੇ ਆ ਗਈ ਹੈ। ਅਤੇ ਇਸ ਦੇ ਨਾਲ ਨਾਲ ਜਿਹੜੇ ਅੰਦਰਲੀਆਂ ਸੜਕਾਂ ਨੇ, ਇੱਥੇ ਕੋਈ ਫੋਰਸ ਨਹੀਂ ਹੈਗੀ ਅਤੇ ਇੱਥੇ ਲੋਕਾਂ ਨੂੰ ਆਪ ਹੀ ਅੱਗੇ ਆਉਣਾ ਪੈਣਾ, ਹਰ ਚੀਜ਼ ਸਰਕਾਰ 'ਤੇ ਨਹੀਂ ਛੱਡੀ ਜਾ ਸਕਦੀ ਆਪਣੀ। ਅਤੇ ਜਿਹੜੇ ਤੁਸੀਂ ਡਿੱਪਰਾਂ ਦੀ ਗੱਲ ਕੀਤੀ ਹੈ, ਉਹ ਕਿਤੇ ਨਾ ਕਿਤੇ ਮਾਨ ਸਰਕਾਰ ਨੂੰ ਵੀ ਸੋਚਣਾ ਪੈਣਾ, ਇਹਨਾਂ ਤੇ ਲਗਾਮ ਕਿੱਦਾਂ ਪਾਈ ਜਾਏ। ਗਵਰਨਰ ਨੂੰ ਕਹਿ ਕੇ ਸਪੀਡ ਲਿਮਿਟ ਜਾਂ ਕੁਛ ਲਾਇਸੈਂਸ ਦੇਣ ਵੇਲੇ ਕੁਛ ਰੂਲਸ ਜਾਰੀ ਕੀਤੇ ਜਾਣ, ਜਿੱਥੇ ਕਿਤੇ ਨਾ ਕਿਤੇ ਜਾਨਾਂ ਨੂੰ ਸੇਵ ਕੀਤਾ ਜਾ ਸਕੇ।
ਮੈਡਮ, ਜਦੋਂ ਤੁਸੀਂ ਉੱਥੇ ਮੌਕੇ ਤੇ ਪਹੁੰਚੇ ਸੀ, ਟਿੱਪਰ ਚਾਲਕ ਜਿਹੜਾ ਦੱਸਿਆ ਜਾ ਰਿਹਾ ਫਰਾਰ ਹੋ ਗਿਆ ਸੀ ਜਾਂ ਕਿਸ ਤਰੀਕੇ ਨਾਲ ਕਿੱਧਰ ਨੂੰ ਗਿਆ ਜੀ, ਪਤਾ ਲੱਗ ਪਾਇਆ?
ਦੇਖੋ, ਉਸ ਟਾਈਮ ਮੈਂ ਜ਼ਿਆਦਾ ਕੁਛ ਨਾ ਦੇਖਿਆ ਨਾ, ਮੈਂ ਸਿਰਫ ਉਸ ਟਾਈਮ ਮੈਂ ਦੇਖਿਆ ਕਿ ਉਹ ਲੇਡੀ ਕਿੱਦਾਂ ਤੜਫ ਰਹੀ ਸੀ। ਉਹਦੀ ਏਜ ਕੁਛ ਨਹੀਂ ਸੀਗੀ। ਸਾਨੂੰ ਸਿਰਫ ਉਹਨੂੰ ਕਿਤੇ ਨਾ ਕਿਤੇ ਕਰਕੇ ਹਸਪੀਟਲ ਪਹੁੰਚਾਉਣਾ ਸੀ, ਇਸ ਕਰਕੇ ਜ਼ਿਆਦਾ ਨੌਲੇਜ ਨਹੀਂ ਹੈਗੀ ਇਸ ਚੀਜ਼।
ਮੈਡਮ, ਤੁਹਾਡੇ ਵੱਲੋਂ ਪਰਿਵਾਰ ਨੂੰ ਕਿਸ ਤਰ੍ਹਾਂ ਇਨਸਾਫ ਮਿਲ ਪਾਏਗਾ? ਕਿਉਂਕਿ ਟਿੱਪਰਾਂ ਨੇ ਜਿਹੜਾ ਹੁਣ ਟਿੱਪਰ ਤਾਂ ਚਲੋ ਥਾਣੇ ਦੇ ਵਿੱਚ ਦੇ ਦਿੱਤਾ ਗਿਆ, ਲੇਕਿਨ ਤੁਹਾਡੇ ਵੱਲੋਂ ਕੀ ਕਾਰਵਾਈ ਕਰਾਈ ਜਾਏਗੀ ਇਸ ਟਿੱਪਰ ਦੇ ਉੱਪਰ?
ਸਾਡੇ ਐਮ ਐਲ ਏ ਦਲਜੀਤ ਸਿੰਘ ਭੋਲਾ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਨੂੰ ਮੈਂ ਅਪੀਲ ਕਰਨਾ ਚਾਹੂੰਗੀ, ਜਿਹੜੇ ਪਰਿਵਾਰ ਨਾਲ ਇਹ ਹਾਦਸਾ ਵਾਪਰਿਆ ਅਤੇ ਉਹਨਾਂ ਦੇ ਨਾਲ ਖੜ੍ਹ ਕੇ ਉਹਨਾਂ ਨੂੰ ਪੂਰਾ ਇਨਸਾਫ ਦਿਵਾਇਆ ਜਾਏ।
ਠੀਕ ਹੈ ਮੈਮ, thank you.
ਇਹ ਹਾਦਸਾ ਵਾਪਰਿਆ ਟਿੱਪਰ ਨਾਲ, ਇੱਕ ਲੇਡੀ ਉੱਤੇ ਟਿੱਪਰ ਚੜਾਇਆ ਗਿਆ, ਕੀ ਮਾਮਲਾ ਸੀਗਾ ਸਰ?
ਉਹ ਸਵੇਰੇ ਇਤਲਾਹ ਮਿਲੀ ਸੀ ਵੀ ਵਰਧਮਾਨ ਚੌਂਕ 'ਚ ਐਕਸੀਡੈਂਟ ਹੋ ਗਿਆ। ਸਾਡਾ ਐਸਏ ਅਵਤਾਰ ਸਿੰਘ ਮੌਕੇ ਤੇ ਗਿਆ ਸੀਗਾ। ਇੱਕ ਮੈਡਮ ਸੀਗੀ ਕਿਰਤੀ ਅਰੋੜਾ, ਡੀਸੀਐਮ ਸਕੂਲ 'ਚ ਪੜ੍ਹਾਉਂਦੇ ਸੀਗੇ। ਉਹ ਐਕਟਿਵਾ ਤੇ ਆ ਰਹੇ ਸੀ, ਉਹ ਟਿੱਪਰ ਦੇ ਥੱਲੇ ਆਉਣ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਉਹਨਾਂ ਨੂੰ ਹਸਪੀਟਲ ਦਾਖਲ ਕਰਾਤਾ ਤੇ ਟਿੱਪਰ ਜਿਹੜਾ ਲਿਆ ਕੇ ਥਾਣੇ ਲੈ ਆਂਦਾ, ਉਹਦੀ ਸਾਰੀ ਤਹਿਕੀਕਾਤ ਕਰ ਰਹੇ ਹਾਂ। ਤਫਤੀਸ਼ ਦੌਰਾਨ ਸਾਰਾ ਕੁਝ ਦੇਖਦੇ ਹਾਂ।
ਸਰ, ਕਿੱਦਾਂ ਪਤਾ ਨਹੀਂ ਲੱਗਿਆ ਵੀ ਡਰਾਈਵਰ ਕਿੱਥੇ ਦਾ ਸੀਗਾ ਇਹ ਟਿੱਪਰ ਕਿੱਥੇ ਦਾ ਸੀ?
ਡਰਾਈਵਰ ਹੁਣ ਆ ਬੁਲਾ ਰਹੇ ਅਸੀਂ ਸਾਰੀ ਉਹ ਓਨਰ ਦੇਖ ਰਹੇ ਹਾਂ ਬੁਲਾ ਕੇ, ਓਨਰ ਨੂੰ ਬੁਲਾ ਕੇ ਸਾਡੇ ਡਰਾਈਵਰ ਨੂੰ ਪੇਸ਼ ਕਰਾਂਗੇ।
ਸਰ, ਆਏ ਦਿਨ ਲਗਾਤਾਰ ਚੰਡੀਗੜ੍ਹ ਹਾਈਵੇ ਦੇ ਉੱਤੇ ਐਕਸੀਡੈਂਟ ਹੁੰਦੇ, ਮੇਨ ਨਾਕਿਆਂ ਦੇ ਉੱਤੇ, ਜਿੱਥੇ ਨਾਕੇ ਲੱਗੇ ਹੁੰਦੇ ਉੱਥੇ ਐਕਸੀਡੈਂਟ ਹੁੰਦੇ, ਕਿਉਂ ਹੁੰਦੇ, ਕੀ ਰੀਜ਼ਨ
ਲਾਈਟ ਕਰਕੇ ਹੋ ਗਿਆ ਨਾ, ਜਾਂ ਤਾਂ ਹੁਣ ਤਾਂ ਹੁਣ ਮੌਕੇ ਤੇ ਥੋੜ੍ਹਾ ਹੁਣ ਬਹੁਤ ਤਹਿਕੀਕਾਤ ਸਾਰੀ ਗੱਲ ਸਾਹਮਣੇ ਆਏਗੀ। ਮੈਡਮ ਨੂੰ ਜਾ ਕੇ ਬਿਆਨ ਹਾਸਲ ਕਰਾਂਗੇ ਕੀ ਗੱਲ ਹੋਈ ਹੈ।
ਜੀ?
ਹਾਂ, ਉਹ ਸਾਰਾ ਅਸੀਂ ਫਿਰ ਉਹਨਾਂ ਨੂੰ ਉਹਨਾਂ ਨਾਲ ਗੱਲ ਕਰਦੇ।
ਤੁਸੀਂ ਅਹ, ਕੀ ਆ- ਅ, ਆਸ਼ਵਾਸਨ ਦਿੱਤਾ ਗਿਆ ਪਰਿਵਾਰ ਨੂੰ, ਕੀ ਇਨਸਾਫ ਦਿੱਤਾ ਜਾਊ?
ਬਸ ਹੁਣ ਅਸੀਂ ਡਰਾਈਵਰ ਪਕੜ ਕੇ ਸਾਰਾ ਪਰਚਾ ਦਰਜ ਕਰਾਂਗੇ, ਜਿਵੇਂ ਸਾਰੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਠੀਕ ਹੈ ਸਰ, ਓਕੇ।